ਤੇ ਗਾਇਸ, ਅਸੀਂ ਮੰਗਵਾਈ ਸੀ ਰਿੰਗ ਲਾਈਟ ਆਨਲਾਈਨ ਤੇ ਸਾਡੀ ਰਿੰਗ ਲਾਈਟ ਆਈ ਗਈ ਏ, ਥੋੜੀ defected ਪੀਸ ਆ ਗਿਆ ਏ। ਤੇ ਅੜਨ ਨਹੀਂ ਤੇ ਪੇਚ ਕਸੇ ਨਹੀਂ ਵਿੱਚ।
ਨਾ ਪੇਚ ਹੈ ਨਹੀਂ ਇਹ ਚ, ਇਹਦਾ ਪੇਚ ਹੀ ਹੈ ਨਹੀਂ। ਨਕੰਮੀਆਂ ਚੀਜ਼ਾਂ।
ਕਲੋ ਕਲੋ ਆਨਲਾਈਨ ਹੀ ਮੰਗਵਾਉਣਾ ਚਾਹੀਦਾ।
ਆਨਲਾਈਨ ਨਾ ਭਰਾ ਮੰਗਾਇਓ।
ਆ ਕਦੋਂ ਦੇ ਲੱਗੇ ਫਿਕਸ ਕਰ, ਨਹੀਂ ਫਿਕਸ ਹੁੰਦੇ।
ਫਿਕਸ ਹੁਣ ਹੋਣਾ ਹੀ ਨਹੀਂ ਯਾਰ, ਪੇਚ ਹੀ ਹੈ ਨਹੀਂ ਵਿੱਚ ਆ। ਇਹਨੂੰ ਕਿੱਥੇ ਖਿਲਾਰਾਂ ਹੁਣ ਮੈਂ?
ਚਲੋ ਫੋਟੋਆਂ ਖਿੱਚਣ ਨੂੰ ਯੂਜ਼ ਕਰ ਲਾਂਗੇ ਇਹਨੂੰ, ਫੋਟੋ ਸਕਰੀਨ ਕਰਨ, ਵੀਡੀਓ ਨਹੀਂ ਬਣਨੀਆਂ।
ਫੋਟੋਆਂ ਫੋਟੋਆਂ ਨਹੀਂ ਕਰੀ ਜਾਓ।
ਕਰ ਲੋ ਕਲੋਲਾ, ਸਾਡੇ ਨਾਲ ਤੇ ਕਲੋਲ ਹੀ ਹੋ ਗਈ ਹੈ। ਹੈ ਨਹੀਂ ਹੁੰਦੀ। ਆ ਦੇਖੋ, ਅਸੀਂ ਨਾ ਮੰਗਵਾਈ ਸੀਗੀ ਗਾਇਸ। ਆ ਲਗਾ ਲਾ ਕੇ ਦਿਖਾਇਓ। ਆ ਦੇਖੋ, ਉੱਪਰੋਂ ਥਾਣੀ ਦਿਖਾਇਓ ਮੜੇ।
ਨਹੀਂ ਆ, ਇਹ ਵਿੱਚ ਪੇਚ ਹੀ ਹੈ ਨਹੀਂ ਆ ਜਿਹਦੇ ਵਿੱਚ ਲੱਗਣੀ ਆ। ਕਲੋਲ ਹੀ ਹੋ ਗਈ ਸਾਡੇ ਨਾਲ ਤੇ। ਅਸੀਂ ਅਸੀਂ ਤੇ ਵਿਚਾਰੇ ਸਾਨੂੰ ਚਾਅ ਹੀ ਬੜਾ ਰਿੰਗ ਲਾਈਟ ਦਾ, ਰਿੰਗ ਲਾਈਟ
ਪੈਸੇ ਵੇਸਟ ਹੋ ਗਏ ਪੈਸੇ। ਅਸੀਂ ਸੋਚਿਆ ਅਸੀਂ ਵੀਡੀਓਜ਼ ਬਣਾਉਂਦੇ ਆ।
ਵੀਡੀਓ ਬਣਾਵਾਂਗੇ ਤੇ ਮੈਂ ਇਹਦੇ ਵਿੱਚ ਪੇਚ ਹੀ ਨਹੀਂ ਦਿੱਤਾ ਯਾਰ। ਮਾੜੀ ਏਦਾਂ ਕਰੀ, ਇਹਨੂੰ ਸ਼ੀਸ਼ੇ ਲਾਗੇ ਰੱਖ ਲਿਆ ਕਰੀ ਤੇ ਬਣਾ ਲਿਆ ਕਰੀ ਬਸ।
ਨਹੀਂ, ਹੁਣ ਮੰਗਵਾਵਾਂਗੇ, ਚੱਜ ਦੀ ਮੰਗਵਾਵਾਂਗੇ ਥੋੜਾ ਜਿਹਾ ਠਹਿਰ ਕੇ।
ਉਹ ਫਿਰ ਬਾਅਦ ਚ ਮੰਗਾਵਾਂਗੇ ਹੁਣ। ਯਾਰ ਕੀ ਹੈ, ਇੱਕ ਛੋਟੇ ਜਿਹੇ ਪੇਚ ਪਾਸਾ ਲਾਉਣ ਦੇ ਕੀ ਹੋ ਜਾਣਾ ਹੈ?
ਕਲੋਲਾ ਹੋ ਗਈਆਂ ਈ।
ਐਡੀ ਵੱਡੀ ਦੇ ਛੜੀ ਆ ਤੇ ਮੈਂ ਇੱਕ ਪੇਚ ਲਾ ਆਂਦੇ। ਚੱਲ ਯਾਰ ਕੋਈ ਗੱਲ ਨਹੀਂ, ਰੱਬ ਦਾ ਭਾਣਾ ਮੰਨਣਾ ਹੀ ਪੈਣਾ, ਹੁਣ ਕੀ ਕਰੀਏ, ਨਾ ਵਾਪਸ ਕਰਨ ਜੋਗੇ ਇਹਨੂੰ।
ਨਹੀਂ, ਮੈਨੂੰ ਲੱਗਦਾ ਯਾਰ ਇੱਥੇ ਪੇਚਕਸ ਕੋਈ ਆ।
ਆਵੇ ਹਾਂ, ਚਾਅ ਕਿੰਨਾ ਸੀ, ਮੈਂ ਵੀਡੀਓ ਬਣਾਉਂਗੀ ਅੱਜ, ਵੀਡੀਓ ਬਣਾਉਣ ਦੀ ਤਿਆਰੀ ਹੁੰਦੀ, ਇਧਰ ਰਿੰਗ ਲਾਈਟ ਹੀ ਵਿਚਾਰੀ ਖਰਾਬ ਆ ਗਈ। ਫਿੱਟੇ ਮੂੰਹ ਕਰ, ਹੌਲੀ ਮਾਰ।
ਮੈਂ ਮੈਂ ਜਲਦੀ ਗਾਇਸ, ਮੈਂ ਜਲਦੀ ਜਲਦੀ ਪਰੌਂਠੇ ਬਣਾਏ, ਮੈਂ ਪਰੌਂਠੇ ਬਣਾ ਕੇ ਮੇਰੀ ਰਿੰਗ ਲਾਈਟ ਆਨ, ਮੈਂ ਵੀਡੀਓ ਬਣਾਵਾਂ, ਪਰ ਮੈਨੂੰ ਮੌਕਾ ਹੀ ਨਹੀਂ ਮਿਲਿਆ।
ਹਾਂ, ਮੌਕਾ ਰਹਿ ਗਿਆ ਵਿੱਚ ਹੀ।
ਚਲੋ ਕੋਈ ਬਾਤ ਨਹੀਂ।
ਚੱਲ ਕੋਈ ਗੱਲ ਨਹੀਂ।
ਤੇ ਇਹਨਾਂ ਨੇ ਕੌਂਜਰਿੰਗ ਵੇਖੀ ਨਹੀਂ ਸੀ ਤੇ ਤਾਂ ਇਹ ਵੇਖਣ ਦੇ ਆ। ਡਰ ਲੱਗਣ ਦਿਆ?
ਡਰ ਰਾਤ ਨੂੰ ਲੱਗੂਗਾ ਕਿ ਮੈਨੂੰ ਕਾਹਦਾ ਲੱਗਣਾ ਡਰ? ਡਰ ਤੈਨੂੰ ਲੱਗਣਾ ਵਾ,
ਅਹਾਂ, ਤੁਹਾਨੂੰ ਲੱਗਣਾ?
ਮੈਨੂੰ ਨਹੀਂ ਲੱਗਦਾ।
ਮੈਨੂੰ ਤਾਂ ਬਹੁਤ ਲੱਗਦਾ।
ਤੈਨੂੰ ਸੁਪਨੇ ਆਉਣੇ ਆ ਭੈੜੇ ਭੈੜੇ।
ਚੁੱਪ ਕਰੋ, ਮੈਨੂੰ ਰਾਤੀ ਨੀਂਦ ਨਹੀਂ ਆਣੀ। ਓ ਮਾਈ ਗॉड, ਹਾਏ ਉਹ ਕਿਹਦੇ ਹੱਥ, ਹਾਏ
ਉਹ ਹੱਥ ਹੱਥ ਆਇਆ ਇੱਥੇ ਨਿਆਣਾ ਜਿਹਾ ਏ ਓਏ।
ਹਮ, ਮੈਂ ਡਰ ਜਾਨੀ ਆ ਵੀ।
ਉਹ ਟੂਟੀਆਂ ਟੂਟੀਆਂ ਚੱਲਣ ਦੀਆਂ ਹੀ ਆਪੇ ਹੀ।
ਪਤਾ ਨਹੀਂ ਇਹੋ ਜਿਹੀ ਮੂਵੀਜ਼ ਕਿਉਂ ਦੇਖਦੇ ਆ। ਤੇ ਹੁਣ ਗਾਇਸ, ਮੈਂ ਬਣਾਉਣ ਲੱਗੀ ਆ ਪਕੌੜੇ ਬ੍ਰੈਡ ਵਾਲੇ। ਤੇ ਇਹਨਾਂ ਦਾ ਜੀ ਜਦੋਂ ਇਹ ਘਰ ਹੁੰਦੇ ਆ ਤੇ ਇਹਨਾਂ ਦਾ ਜੀ ਕਰਦਾ ਰਹਿੰਦਾ ਕੁਛ ਨਾ ਕੁਛ ਖਾਣ ਨੂੰ। ਤੇ ਲੋ ਗਾਇਸ, ਹੁਣ ਮੈਂ ਬਣਾਉਣ ਲੱਗੀ ਆ ਪਕੌੜੇ ਬ੍ਰੈਡ ਵਾਲੇ ਤੇ ਸਾਡਾ ਹੋ ਗਿਆ ਮਟੀਰੀਅਲ ਇੱਧਰ ਰੈਡੀ। ਤੇ ਉਹਨਾਂ ਦਾ ਅੱਜ ਜੀ ਕਰਨ ਲੱਗ ਪਿਆ ਸੀ ਅੰਮ੍ਰਿਤ ਦਾ ਖਾਣ ਨੂੰ ਬ੍ਰੈਡ ਪਕੌੜੇ। ਤੇ ਇੱਧਰ ਆਪਾਂ ਰੱਖ ਦਿੱਤੀ ਹੈ ਚਾਹ ਤੇ ਇੱਧਰ ਰੱਖ ਦਿੱਤਾ ਗਰਮ ਤੇਲ। ਤੇ ਹੁਣ ਚਲੋ ਚਲੋ ਜਲਦੀ, ਸਾਡੇ ਤੇ ਚਾਹ ਤੇ ਪਕੌੜਾ ਇੱਥੇ ਹੋ ਗਿਆ ਰੈਡੀ। ਤੇ ਹੁਣੇ ਉਹਨਾਂ ਨੇ ਦਿੰਨੇ ਆ ਉਹਨਾਂ ਨੂੰ ਅੰਮ੍ਰਿਤ ਨੂੰ ਜਾ ਕੇ। ਤੇ ਮੈਂ ਤਾਂ ਵੈਸੇ ਇੰਨੇ ਖਾਣੇ ਨਹੀਂ, ਮੈਂ ਇੱਕੋ ਖਾਣਾ ਸੀ, ਮੈਂ ਆਪਣਾ ਕਰ ਲਿੱਤਾ। ਖਾਣ ਲੱਗੇ ਨੇ ਪਕੌੜੇ, ਹੁੰਦੇ ਇਹਨਾਂ ਦੇ ਪਕੌੜੇ ਹੀ ਨਹੀਂ ਮਾਣ। ਜਦੋਂ ਘਰ ਹੁੰਦੇ ਉਦੋਂ ਤਾਂ ਇਹਨਾਂ ਨੂੰ ਕੁਛ ਨਾ ਕੁਛ ਚਾਹੀਦਾ ਹੀ ਆ ਖਾਣ ਨੂੰ, ਜਿੱਦਾਂ ਪ੍ਰੈਗਨੈਂਟ ਲੇਡੀ ਹੁੰਦੀ ਘਰ 'ਚ, ਹਨਾ।
ਹਾਂ,
ਮੈਂ ਤਾਂ ਖਾਂਦੀ ਨਹੀਂ ਗਾਇਸ, ਮੈਂ ਤਲਿਆ ਛੱਡਿਆ ਆ।
ਹਾਂ, ਚਾਰ ਮੈਂ ਤੇ ਹਾਂ ਤਿੰਨ, ਚੱਲ ਇੱਕ ਖਾ ਲਾ।
ਠੀਕ ਹੈ। ਹੂੰ
ਖਾ
ਤੇ ਹੋ ਗਈ ਆ ਤੀਜੇ ਟਾਈਮ ਚਾਹ ਦਿਨ ਦੀ, ਚਾਹ ਹੀ ਚਾਹ ਸਾਰਾ ਦਿਨ, ਹੋਰ ਕੋਈ ਕੰਮ ਹੀ ਨਹੀਂ।
ਚਾਹ ਤਾਂ ਪੀਣੀ ਹੁੰਦੀ, ਤੈਨੂੰ ਪਤਾ ਹੀ ਆ।
ਗਾਇਸ, ਖਾ ਲਓ ਪਕੌੜੇ ਤੇ ਦੱਸਿਓ ਕਿਵੇਂ ਲੱਗੇ ਖਾ ਕੇ।
ਠੀਕ ਆ, ਸਵਾਦ ਆ।
ਠੀਕ ਆ।
ਸਵਾਦ ਆ।
ਹੂੰ
ਅੱਛਾ, ਫੜ ਖਾ ਲਾ ਤੂੰ ਵੀ।
ਖਾਣ ਲੱਗੀ,
ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ,
ਖਵਾਓ ਮੈਨੂੰ ਵੀ। ਦੋ ਕੀ ਦੇਣੇ।
ਖਾ ਖਾ ਖਾ।
ਹਮ ਗਰਮੀ। ਸੋ ਗਾਇਸ, ਅੱਜ ਦਾ ਵਲੌਗ ਇਹ ਸੀਗਾ ਕਿ ਅਸੀਂ ਘਰੇ ਸੀਗੇ ਤੇ ਅਸੀਂ ਸੋਚਿਆ ਵਲੌਗ ਬਣਾ ਲਈਏ ਤੇ ਅਸੀਂ ਜਾਣਾ ਸ਼ਾਮੀ ਬਾਜ਼ਾਰ। ਅੱਜ ਤੁਹਾਨੂੰ ਰੂਲੇ ਖੁੱਲੇ ਦਿਖਾਉਂਦੇ ਆ ਦੋਵੇਂ ਜਾਣੇ। ਤੇ ਰੈਡੀ ਸ਼ੈਡੀ ਨਹੀਂ ਹੋਏ, ਮੈਂ ਮੇਕਅਪ ਨਹੀਂ ਕੀਤਾ ਅਜੇ ਤੇ ਕਰਾਂਗੇ ਸ਼ਾਮੀ।
ਹਾਂ
ਥੋੜਾ ਜਿਹਾ ਨਾ ਸਮਾਨ ਲੈਣਾ ਸੀ ਘਰ ਦਾ, ਛੋਟਾ ਜਿਹਾ ਚੱਲ ਰਿਹਾ ਹੈਗਾ, ਉਹ ਵੀ ਥੋੜਾ ਬਹੁਤਾ ਸਮਾਨ ਘਰ ਦਾ ਲੈ ਕੇ ਆਉਣਾ ਨਿੱਕਾ ਮੋਟਾ, ਤੇ ਉਹ ਲੈ ਕੇ ਆਵਾਂਗੇ, ਸਬਜ਼ੀ ਲੈ ਕੇ ਆਵਾਂਗੇ, ਕੋਈ ਗਰੋਸਰੀ ਕਰਕੇ ਆਵਾਂਗੇ, ਵੇਖਦੇ ਹਾਂ। ਬਾਕੀ ਭੂਤਾਂ ਦੀਆਂ ਵਾਲੀਆਂ ਫਿਲਮਾਂ ਨਹੀਂ ਛੱਡਣੀਆਂ ਅੱਜ।
ਇਹ ਭੂਤਾਂ ਵਾਲੀਆਂ
ਇਹ ਆ ਜੋ ਐਨਾਬੈਲਾ ਹੋ ਗਈ, ਕੌਂਜਰਿੰਗ ਹੋ ਗਈ।
ਸਾਰੀਆਂ ਵੇਖ।
ਹੋਰ ਕੋਈ ਡਿਮਾਂਡ ਹੁਣ ਇਹ ਤੋਂ ਇਲਾਵਾ ਹੋਰ ਕੋਈ ਡਿਮਾਂਡ ਹੋਵੇ ਤੁਹਾਡੀ ਖਾਣ ਦੀ, ਕੁਝ ਖੁਆਇਸ਼, ਤੇ ਸ਼ੈਫ ਇੱਥੇ ਹਾਜ਼ਰ ਆ।
ਹੋਰ ਨਹੀਂ, ਬਾਹਰੋਂ ਖਾਵਾਂਗੇ ਸ਼ਾਮ ਨੂੰ।
ਹੂੰ ਠੀਕ ਆ, ਜੂਸ ਪੀ ਕੇ ਆਵਾਂਗੇ, ਖਾਣਾ ਕੀ?
ਜੂਸ ਪੀ ਲਾਂਗੇ।
ਹੂੰ ਸਾਰਾ ਹੀ ਖਾ ਗਏ, ਮੇਰਾ ਵੀ ਖਾ ਗਏ ਐਵੇਂ।
ਤੇਜ਼ ਬੜਾ ਆ। ਫੜਾ, ਖਾ ਲਾ, ਖਾਧਾ ਜਾਣਾ ਨਹੀਂ।
ਹਾਂ,
ਖਾ ਲਾ, ਖਾ ਲਾ, ਫੜ ਲਾ।
ਕਰਤੇ ਨੇ ਡਨ। ਕੱਪੜੇ ਮੈਂ ਸਾਰੇ ਧੋ ਲਏ ਹੋਏ ਆ ਕਿਉਂਕਿ ਮੈਂ ਇੱਥੇ ਪਾ ਦਿੰਨੀ ਆ, ਕਿਉਂਕਿ ਬਾਹਰ ਥੋੜਾ ਵੈਦਰ ਸਾਡੇ ਖਰਾਬ ਹੈਗਾ ਹੈ ਅੱਜ, ਤੇ ਅੱਜ ਮੈਂ ਅੰਦਰੇ ਪਾਏ ਹੋਏ ਆ ਤੇ ਪੱਖਾ ਵਗੈਰਾ ਔਨ ਕਰਕੇ ਹੁਣੇ ਸਾਡੇ ਸੁੱਕ ਜਾਣੇ ਆ ਕੱਪੜੇ। ਤੇ ਨਾਲ ਦੇ ਨਾਲ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਥੋੜਾ ਮਾਰਕੀਟ ਜਾਣਾ, ਥੋੜਾ ਗਰੋਸਰੀ ਕਰਨੀ ਹੈ, ਵੇਖਦੇ ਹਾਂ ਅੱਗੇ ਅੱਗੇ ਕਿ ਕਿੱਥੇ ਜਾਣੇ, ਕੀ ਕਰਦੇ ਆ। ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਸੋ ਗਾਇਸ, ਮੈਂ ਤਾਂ ਹੋ ਗਿਆ ਰੈਡੀ ਤੇ ਅਮਰਿਤ ਹੋਣਾ ਨੇ ਹਜੇ ਹੋਣਾ ਹੈ। ਤੇ ਮੈਨੂੰ ਦੱਸਿਓ ਹੇਅਰ ਬੈਂਡ ਸੋਹਣਾ ਲੱਗਦਾ, ਕਿਉਂਕਿ ਮੈਂ ਲਗਾਉਂਦੀ ਬਹੁਤ ਘੱਟ ਆ। ਲਗਾਇਆ ਅੱਜ ਮੈਂ, ਮੈਨੂੰ ਬੱਚਿਆਂ ਦੇ ਵਾਂਗ ਫੀਲਿੰਗ ਆਉਂਦੀ ਆ। ਲੋ ਜੀ, ਆਪਾਂ ਹੋ ਗਏ ਰੈਡੀ ਤੇ ਆਪਾਂ ਹੁਣ ਚੱਲੇ ਥੋੜਾ ਜਿਹਾ ਗਰੋਸਰੀ ਕਰਨੀ, ਥੋੜਾ ਜਿਹਾ ਮਾਰਕੀਟ ਘੁੰਮ ਕੇ ਆਉਂਦੇ ਆ। ਕਿੰਨੇ ਦਿਨ ਹੋ ਗਏ ਨਿਕਲੇ ਨਹੀਂ ਬਾਜ਼ਾਰ, ਅੱਜ ਅਸੀਂ ਘਰੇ ਹੀ ਦੋਨੋਂ। ਤੇ ਇਹਨਾਂ ਨਹੀਂ ਕਰਾਈ, ਇਹਨਾਂ ਕਟਿੰਗ ਕਰਾਉਣਗੇ ਵੈਸੇ।
ਤੇ ਘੁੰਮ ਫਿਰ ਕੇ। ਨਹੀਂ, ਕਟਿੰਗ ਅੱਜ ਨਹੀਂ ਕਰਾਉਣੀ, ਕਟਿੰਗ ਕੱਲ ਪਰਸੋਂ ਨੂੰ ਕਰਾਵਾਂਗੇ।
ਨਹੀਂ, ਹਜੇ ਨਹੀਂ ਕਰਾਉਣੀ ਹੈਗੀ, ਫਿਰ ਫਿਰ ਕਿਸੇ ਦਿਨ ਜਾਂਦੇ ਆ।
ਨਹੀਂ, ਹੁਣ ਟਾਈਮ ਹੋ ਗਿਆ ਨਾ। ਤੇ ਥੋੜੀ ਬਹੁਤੀ ਸ਼ਾਪਿੰਗ ਸ਼ਾਪਿੰਗ ਕਰਕੇ ਨਿੱਕੀ ਮੋਟੀ, ਤੇ ਫਿਰ ਆਪਾਂ ਆਉਂਦੇ ਆ, ਬਾਹਰ ਦਾ ਮਾਹੌਲ ਚੱਲ ਵੇਖੀਏ ਨਾਲੇ।
ਓਕੇ ਗਾਇਸ, ਵਲੌਗ ਨਾਲ ਬਣੀ ਰਹੋ। ਆ ਰਿੰਗ ਲਾਈਟ ਦੀ ਤੇ ਕਲੋਲ ਹੀ ਆ, ਮੈਂ ਸ਼ੌਂਕ ਨੂੰ ਲੱਗ ਰੱਖੀ ਆ। ਯਾਰ, ਮੈਨੂੰ ਇੱਥੇ ਹਾਸਾ ਆਈ ਜਾਂਦੇ ਆ ਵੇਖ ਵੇਖ ਕੇ।
ਮੈਨੂੰ ਹੁਣ ਵੇਖਣ ਦੀ ਰਾਤ ਏਦਾਂ ਖਲੋ ਕੇ ਲਾਗੇ ਫੋਟੋ ਖਿਚਾ ਪਹਿਲਾਂ ਇਹਦੇ। ਵੀ ਹੁਣ ਆਪਾਂ ਆਏ ਆ ਮੇਲਾ ਅੱਡੇ ਬਟਾਲੇ, ਤੇ ਹਜੇ ਵੀ ਮੇਲੇ 'ਚ ਕਾਫੀ ਆ ਕੱਪ ਵੇਖ ਲੈਂਦੇ ਆ, ਹਜੇ ਵੀ ਕਾਫੀ ਰਸ਼ ਹੈਗਾ ਬਟਾਲੇ ਮੇਲੇ ਦੇ ਵਿੱਚ,
ਯਾਰ ਕੱਪ ਵੇਖੀਏ ਕੋਈ, ਕੱਪ ਵੇਖੀਏ। ਮੈਟ ਵੇਲੇ ਜਾਂ ਮੈਟ ਤੂੰ ਰਹਿਣ ਦੇ, ਬਕਵਾਸ ਹੁੰਦਾ।
ਰੌਣਕ ਮੇਲਾ ਕਾਫੀ ਹੈਗਾ ਅਜੇ। ਪਹਿਲੋਂ ਨਾਲੋਂ ਥੋੜਾ ਜਿਹਾ ਘਟ ਗਿਆ ਓਦਾਂ ਹਨਾ, ਪਹਿਲੋਂ ਨਾਲੋਂ ਮੈਂ ਥੋੜਾ ਰਸ਼ ਘਟ ਗਿਆ ਵਾ।
ਹੋਰ ਕੀ ਘਟਣਾ ਹੀ।
ਤੇਰਾ ਭਲਾ ਹੋ ਜੇ ਓਏ, ਹਰ ਸਾਰਾ ਸਮਾਨ ਹੈ।
ਆ ਵੀ ਲੈ ਲਈਏ ਹਨਾ, ਆ ਵੇਖ ਆ, ਪਰ ਹਲਕੀ ਆ, ਦੋ ਲੈ ਲਈਏ।
ਹੋਰ ਵੇਖ ਲਾ ਕੁਛ, ਸਾਰਾ ਹੀ ਸਮਾਨ ਆ ਨਾ, ਪੇਚਕਸ, ਕੈਂਚੀ, ਪਲਾਸ, ਤਾਲੇ, ਸਾਰਾ ਕੁਛ ਹੈਗਾ।
ਤਾਲੇ ਵੀ ਹੈਗੇ ਜੇ, ਆ ਲਾਈਟਰ ਵੀ ਚੱਲਦਾ
ਆ ਲਾਈਟਰ ਕਿੰਨੇ ਦਾ ਯਾਰ? ਸੱਠ ਰੁਪਏ ਦਾ। ਚੈੱਕ ਹੋ ਜੂਗਾ ਮਾੜਾ ਜਿਹਾ?
ਕਿਉਂ ਬਾਹਰੋਂ ਲਈਏ?
ਮਾੜਾ ਚੈੱਕ ਕਰਾ ਦੀ ਮੇਰਾ ਭਰਾ।
ਕਰਾਇਓ ਹੁਣ। ਹੋਰ ਵੇਖੋ ਕੋਈ ਚੇਤਾ ਆਵੇ ਤੇ ਮੈਨੂੰ ਫਿਰ ਚੇਤਾ ਨਹੀਂ ਰਹਿੰਦਾ ਨਾ।
ਲਿਆ ਬਈ ਚੈੱਕ।
ਨਾ ਵੀ ਮੈਂ ਵੀ ਵਧੀਆ ਪਕੌੜੇ ਵਾਲੇ ਮੈਂ ਤਾਂ ਹੈ ਨਹੀਂ
ਹੂੰ ਆ ਪਕੌੜੇ ਪਕਾੜੇ ਕੱਢਣ ਨੂੰ ਸਹੀ ਆ।
ਹਨਾ। ਆਹ ਤਿੰਨ ਚੀਜ਼ਾਂ ਲੈ ਲੈਂਦੇ ਬਸ ਹਨਾ।
ਹੂੰ ਆ ਵੀ ਕੱਪ ਸਹੀ ਹੈਗੇ ਆ।
ਸੋਹਣੇ ਆ ਵੀ ਆ ਸਿੰਪਲ ਜੇ। ਆਹ ਤੇ ਸਾਡੇ ਘਰ ਹੈਗੇ ਆ, ਤੇ ਪਿਛਲੀ ਵਾਰੀ ਖੜੇ ਸੀ ਆਹ ਵਾਲੇ।
ਆ ਇਹ ਪਿਛਲੀ ਵਾਰ ਖੜੇ ਸੀ, ਆ ਵੀ ਵਧੀਆ ਆਦਾ ਹਨਾ।
ਇਹ 'ਚ ਜ਼ਿਆਦਾ ਥੋੜੀ ਪੈਣੀ ਆ, ਕੱਚ ਦੇ ਡਰ ਲੱਗਦਾ ਵੈਸੇ। ਆਹ ਜ਼ਿਆਦਾ ਸੋਹਣੇ ਆ, ਮਤਲਬ ਡੇਲੀ ਵੇਸ ਲਈ ਕਿ ਆ ਵੀ ਸਿੰਪਲ ਵੀ ਹੈਗੇ ਜੇ।
ਹੂੰ ਨਹੀਂ ਆਹ ਸਹੀ ਆ, ਲਾਈਟ ਵੇਟ ਆ ਨਾਲੇ। ਨਹੀਂ ਆਹ ਮੈਨੂੰ ਆਹ ਸੋਹਣੇ ਲੱਗੇ ਈ ਆ, ਆਹ ਵਧੀਆ ਹੈਗੇ ਆ।
ਆਹ ਲੈ ਲਈਏ।
ਆ ਇਹਦਾ ਪੁੱਛਾਂ ਭਲਾ ਕਿੱਦਾਂ ਵਾ। ਚੱਲ ਯਾਰ।
ਆਲੂ ਜੀ। ਕਿਹੜੇ ਵਾਲਾ ਲੈਣਾ? ਆਹ ਵਾਲਾ ਲੈਣਾ ਕਿ ਆਹ ਵਾਲਾ?
ਨਹੀਂ ਮੈਨੂੰ ਆਹ ਪਸੰਦ ਆ,
ਤੇ ਫਿਰ ਇਹੀ ਲੈ ਲਓ।
ਆਹ ਵਧੀਆ ਹਨਾ,
ਸਿੰਪਲ ਸੋਬਰ ਜਿਹਾ।
ਸਹੀ ਹੈ ਨਾ।
ਲਓ ਗਾ ਜਲਦੀ।
ਮੈਂ ਟੁੱਟਾ ਹੋਇਆ।
ਤੇ ਹੁਣ ਅਸੀਂ ਇੱਥੋਂ ਕਰਾਇਆ ਭੜਥਾ ਤੇ ਤੰਦੂਰੀ ਫੁਲਕੇ, ਤੇ ਘਰ ਜਾ ਕੇ ਖਾਵਾਂਗੇ। ਇਹਨਾਂ ਦਾ ਬਹੁਤ ਟੇਸਟੀ ਹੁੰਦਾ, ਵੈਸ਼ਨੋ ਢਾਬਾ ਵਾ ਸਾਡੇ ਬਟਾਲੇ ਇੱਥੇ, ਤੇ ਇਹਨਾਂ ਦਾ ਬਹੁਤ ਟੇਸਟੀ ਕੰਮ ਹੁੰਦਾ ਹੈ। ਤੇ ਫੁਲਕੇ ਬਣ ਗਏ ਆ, ਹੋ ਗਏ ਆ। ਤੇ ਅਸੀਂ ਲੈ ਲਿਆ ਭੜਥਾ, ਕਿੰਨਾ ਹੀ ਸਮਾਨ ਆ, ਹੁਣ ਵੇਖੋ ਕਿੱਦਾਂ ਜਾਣਾ।
ਬੰਦ ਕਰੀ ਖੜੇ ਨੇ।
ਉਹ ਜੀ ਸਾਡਾ ਆ ਗਿਆ ਭੜਥਾ। ਤੇ ਹੁਣ ਹੁਣ ਇਹਨਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ, ਜਦੋਂ ਮੈਂ ਰੋਟੀ ਖਾਣ ਬਹਿਣਾ ਹੁੰਦਾ ਇਹਨਾਂ ਨੂੰ ਕੋਈ ਕੋਈ ਪ੍ਰੋਬਲਮ ਹੋ ਜਾਂਦੀ ਆ।
ਲੂਣ ਘੱਟ ਆ, ਲੂਣ ਲਿਆ।
ਜਾਓ ਲੈ ਕੇ ਆਓ ਹੁਣ ਯਾਰ, ਤੁਸੀਂ ਉੱਠਣਾ ਜੇ ਹੁਣ ਮੈਨੂੰ।
हम किसी तरह का R F C check install कर सकते हैं?
ਖਾ ਲਓ ਸਾਰੇ ਜਣੇ ਗਾਇਸ, ਖਾ ਲਓ। ਤੇ ਅਸੀਂ ਹੁਣ ਖਾ ਲਿਆ ਰੋਟੀ ਪਾਣੀ, ਤੇ ਰੋਟੀ ਪਾਣੀ ਖਾ ਕੇ ਹੁਣੇ ਫ੍ਰੀ ਹੋਏ ਆ। ਤੇ ਹੁਣ ਅਸੀਂ ਮੂਵੀ, ਹੁਣ ਇਸ ਵਾਰ ਹੋਰਰ ਨਹੀਂ ਵੇਖਣੀ, ਕਿਉਂਕਿ ਦਿਨੇ ਸਵੇਰ ਦੀ ਆਪਾਂ ਹੋਰਰ ਮੂਵੀਜ਼ ਦੇਖਣ ਦੇ ਆ ਤੇ ਮੈਨੂੰ ਲੱਗਣ ਦਿਆ ਡਰ, ਤੇ ਇਹ ਵੇਲੇ ਨੀ ਮੈਂ ਦੇਖਦੀ ਹੁੰਦੀ, ਮੈਨੂੰ ਡਰ ਲੱਗਦਾ ਫਿਰ। ਤੇ ਹੁਣ ਤੇ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇ ਤਾਂ like, comment, share and subscribe ਕਰ ਦਿਓ ਸਾਡੇ ਚੈਨਲ ਨੂੰ। So good bye, bye bye.